ਫਰਮਾਨ ਕਰਦੇ ਹਨ। ਭੇਖ ਨੂੰ ਦੇਖੋ, ਪਾਤਸ਼ਾਹ ਨੇ ਗੁਰੂ ਅਰਜਨ ਮਹਾਰਾਜ ਨੇ ਕੀ ਕਿਹਾ? ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਵਗ, ਉਹ ਹਰ ਕੇ ਸੰਤ ਨ ਆਖੀਏ, ਬਨਾਰਸ ਕੇ ਠੱਗ। ਬਨਾਰਸ ਠੱਗਾਂ ਵਾਸਤੇ ਬਹੁਤ ਮਸ਼ਹੂਰ ਹੈ। ਜਿਵੇਂ ਬਨਾਰਸ ਦੀ ਸਾੜੀ ਬੜੀ ਮਸ਼ਹੂਰ ਹੈ ਨਾ, ਤਾਂ ਉੱਥੇ ਠੱਗ ਵੀ ਬਹੁਤ ਮਸ਼ਹੂਰ ਹੈ। ਜੇ ਕੋਈ ਗਿਆ ਜਾਂ ਕੋਈ ਜਿਹਦੀ ਕਿਸਮਤ ਹੋਵੇਗਾ, ਗੇੜਾ ਕੱਢਣ ਦਾ ਮੌਕਾ ਲੱਗੇ ਤਾਂ ਦੇਖਣਾ ਭਾਈ ਉੱਥੇ ਜਾ ਕੇ ਕਿਵੇਂ ਠੱਗਾਂ ਠੋਰੀਆਂ ਹੁੰਦੀ ਹੈ। ਕਿ ਠੱਗਾਂ ਦਾ ਇਲਾਕਾ ਬਹੁਤ ਮਸ਼ਹੂਰ ਹੈ, ਬੜੇ ਠੱਗ ਹੋਏ ਨੇ ਉੱਥੋਂ ਦੇ। ਹੁਣ ਪਾਤਸ਼ਾਹ ਕਹਿੰਦੇ ਤੂੰ ਉਸ ਤਰ੍ਹਾਂ ਦਾ ਇੱਕ ਠੱਗ ਹੈ ਕਿ ਤੂੰ ਜੋ ਭੇਖ ਪਾ ਲਿਆ ਤਨ ਦੇ ਉੱਤੇ, ਇਹ ਤਾਂ ਠੱਗਣ ਵਾਸਤੇ ਹੈ। ਜਿਹਨੇ ਪਰਮਾਤਮਾ ਦੇ ਨਾਲ ਨਾਤਾ ਜੋੜਨਾ ਨਾ, ਉਹਦੇ ਵਾਸਤੇ ਕੋਈ ਭੇਖ ਮਾਇਨੇ ਨਹੀਂ ਰੱਖਦਾ। ਹੁਣ ਭੇਖ ਵੀ ਬਾਹਰੀ ਹੈ, ਜਦੋਂ ਸੁਣੀਦਾ ਸਾਨੂੰ ਦਸਵੇਂ ਪਾਤਸ਼ਾਹ ਨੇ ਇਹ ਭੇਖ ਬਖਸ਼ਿਸ਼ ਕੀਤਾ, ਇਹਦੇ ਵਿੱਚ ਹੀ ਐਸੇ ਉਲਝੇ ਹੋਏ ਹੈ ਜਿਹੜੇ ਦਸੋਂ ਪਾਤਸ਼ਾਹ ਨੇ ਸੰਸਕਾਰ ਦਿੱਤੇ ਹੋਏ ਆ, ਗੁਰਬਾਣੀ ਨੇ ਜੋ ਸੰਸਕਾਰ ਦਿੱਤੇ ਹੈ ਉਹਦਾ ਕੋਈ ਵਿਖਿਆਨ ਹੀ ਨਹੀਂ ਕਰਦਾ, ਉਹ ਭੁੱਲੇ ਹੀ ਫਿਰਦੇ ਹੈ। ਇਹ ਦੇਖਿਆ ਨਾ ਕਿ ਜਿੰਨਾ ਵੈਰ ਵਿਰੋਧ ਸਿੱਖ ਦਾ ਹੀ ਸਿੱਖ ਦੇ ਨਾਲ ਹਨ, ਨਾ ਇਹਨੂੰ ਕੋਈ ਮੁਸਲਮਾਨ ਮਾਰਨ ਆਉਂਦਾ, ਨਾ ਕੋਈ ਹਿੰਦੂ ਮਾਰਨ ਆਉਂਦਾ, ਨਾ ਕੋਈ ਹੋਰ ਆਉਂਦਾ ਹੈ। ਇਹ ਜਦੋਂ ਨਿੱਤ ਦੀਆਂ ਲੜਾਈਆਂ ਜੋ ਦੇਖ ਰਹੇ ਹਨ, ਇਹ ਸਿੱਖ ਦੀਆਂ ਸਿੱਖ ਨਾਲ ਹੀ ਹੋ ਰਹੀਆਂ। ਅਖਬਾਰ ਚੱਕੋ, ਹੈਡਲਾਈਨ ਆਉਂਦੀ ਹੈ ਕਿ ਫਲਾਣੇ ਤਖਤ ਤੇ ਫਲਾਣੀ ਜਗ੍ਹਾ ਤੇ ਦੋ ਧਿਰਾਂ ਇਸ ਤਰ੍ਹਾਂ ਲੜੀ। ਟੀਵੀ ਓਪਨ ਕਰੋ, ਉਹਨੂੰ ਔਨ ਕੀਤਾ, ਕੋਈ ਸੋਸ਼ਲ ਮੀਡੀਆ ਦੇਖੀ, ਜਦੀ ਭੇਖ ਵਾਲਿਆਂ ਦੀ ਗੱਲ ਆਉਂਦੀ ਹੈ, ਹੋਰ ਤਾਂ ਕੋਈ ਲੜਦਾ ਝਗੜਦਾ ਹੀ ਨਹੀਂ, ਬਸ ਇਹਨਾਂ ਦੇ ਮਸਲਾ ਰਹਿ ਗਿਆ। ਕਿਉਂਕਿ ਇਹਨਾਂ ਕੋਲ ਭੇਖ ਹੈ, ਇੱਕ ਦਾ ਸੰਸਕਾਰ ਨਹੀਂ ਹੈ। ਕਿ ਜਿੰਨਾ ਚਿਰ ਉਸ ਮਾਲਕ ਦੇ ਗੁਰਬਾਣੀ ਦੇ ਜਿਹੜੇ ਦਿੱਤੇ ਹੋਏ ਸੰਸਕਾਰ ਆ, ਗੁਰੂ ਗ੍ਰੰਥ ਸਾਹਿਬ ਦੇ ਨਾਲ ਇਕੱਲੇ ਜੁੜਿਆਂ ਗੱਲ ਨਹੀਂ ਬਣਨੀ, ਜਿੰਨਾ ਚਿਰ ਗੁਰਾਂ ਦਾ ਉਪਦੇਸ਼ ਨਹੀਂ ਆਪਣੇ ਅੰਦਰ ਵਸਾਉਂਦਾ। ਇੱਥੇ ਉਪਦੇਸ਼ ਜ਼ਰੂਰੀ ਹੈ। ਭੇਖ ਤਾਂ ਭਾਵੇਂ ਤੇਰਾ ਕੋਈ ਵੀ ਹੋਵੇ ਬਈ, ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਘਰ ਬੈਠਿਆਂ ਜੋਗ ਪਾਈਏ ਸਤਿਗੁਰ ਕੇ ਉਪਦੇਸ਼।
ਕਿ ਦਸਮ ਪਾਤਸ਼ਾਹ ਤੋਂ ਪਹਿਲਾਂ ਇਹ ਪੰਜ ਕਕਾਰਾਂ ਵਾਲਾ, ਇਹ ਤਾਂ ਭਾਈ ਇੱਕ ਤੈਨੂੰ ਬੰਨਣ ਬੰਨਿਆ ਹੋਇਆ ਸੰਸਕਾਰਾਂ ਦਾ ਕਿ ਭਾਈ ਇਹਨਾਂ ਦੇ ਵਿੱਚੋਂ ਬਾਹਰ ਨਹੀਂ ਜਾਣਾ, ਕਿਤੇ ਤੂੰ ਭੁੱਲ ਨਾ ਜਾਈਂ, ਇਸ ਕਰਕੇ ਤੈਨੂੰ ਇਹ ਮੈਂ ਕਕਾਰ ਬਖਸ਼ ਰਿਹਾ ਮੈਂ, ਇਹਨਾਂ ਦੇ ਨਾਲ ਸੰਸਕਾਰ ਜੁੜੇ ਹੋਏ ਹੈ। ਪਰ ਉਹਨਾਂ ਨੂੰ ਭੁੱਲੇ ਫਿਰਦੇ ਆ, ਚੇਤੇ ਨਹੀਂ, ਬਾਹਰੋਂ ਬਾਹਰ ਹੀ ਤੁਰੇ ਫਿਰਦੇ ਆ ਤੇ ਰੱਬ ਤੋਂ ਵੀ ਬਾਹਰ ਹੀ ਤੁਰੇ ਫਿਰਦੇ ਆ। ਅੰਦਰ ਜਾਣਾ ਹੈ, ਅੰਦਰ ਵਾਸਤੇ ਅੰਦਰ ਉਸ ਦੇ ਨਾਲ ਪ੍ਰੀਤ ਹੋਵੇ, ਪ੍ਰੇਮ ਹੋਵੇ, ਤਦ ਹੀ ਉੱਥੇ ਤੱਕ ਪਹੁੰਚ ਸਕਦੇ ਆ, ਤਦ ਹੀ ਕਿਤੇ ਉਸ ਅੰਮ੍ਰਿਤ ਦੇ ਵਿੱਚ ਸਮਾ ਸਕਦੇ ਆ। ਅੰਮ੍ਰਿਤ ਦੀ ਪ੍ਰਾਪਤੀ ਭਾਵ ਉਸ ਮਾਲਕ ਦਾ ਰੂਪ ਧਾਰਨ ਕਰ ਲੈਣਾ, ਕਿ ਮ੍ਰਿਤਿਉ ਤੋਂ ਰਹਿਤ ਹੋ ਜਾਣਾ। ਆਪਾਂ ਤਾਂ ਭਾਈ ਪੰਜ ਕਕਾਰੀ ਵੀ ਆ, ਅਸੀਂ ਤਾਂ ਮਰਦੇ ਵੀ ਆ, ਮਰਦੇ ਤਾਂ ਦੇਖੀਏ ਜੰਮਦੇ ਵੀ ਹੋਵਾਂਗੇ, ਕਿ ਸਾਡੀਆਂ ਉਹ ਅਵਸਥਾ ਨਹੀਂ ਬਣੀ ਹੈ, ਕਿ ਸਾਡੀ ਉਹ ਅਵਸਥਾ ਨਹੀਂ ਬਣੀ ਅਸੀਂ ਜੋ ਮ੍ਰਿਤਿਉ ਤੋਂ ਰਹਿ ਜਾਓ ਜਗੇ। ਇਹ ਨਹੀਂ, ਇਹ ਤਾਂ ਫਿਰ ਜ਼ਿੰਦਗੀ ਦਾ ਸੌਖਾ ਹੀ ਸੌਦਾ ਹੋ ਗਿਆ ਭਾਈ। ਤੇ ਫਿਰ ਪਾਤਸ਼ਾਹ ਨੇ ਇਹ ਪੰਕਤੀ ਨਹੀਂ ਉਚਾਰਨ ਕੀਤੀ ਸੀ, ਕਰਨੀ ਸੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ, ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨ ਆਪ ਤਜੇ ਹਰ ਵਾਸਨਾ ਸੁਮਾਣੀ। ਕਹੇ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਤੇ ਇੱਥੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਇਹ ਤਾਂ ਮਾਰਗ ਸਿੱਖੀ ਵਾਲਾ ਖੰਡੇ ਦੀ ਧਾਰ ਤੇ ਚੱਲਣ ਵਾਲਾ ਕੰਮ ਹੈ, ਕੋਈ ਸੌਖਾ ਕੰਮ ਨਹੀਂ ਹੈ। ਕਿ ਇੱਥੇ ਤੂੰ ਸੱਚ ਦੇ ਮਾਰਗ ਤੇ ਚੱਲੇਗਾ, ਸੱਚ ਦੇ ਵਿਰੁੱਧ ਤਾਂ ਝੂਠ ਖੜਾ ਹੋਵੇਗਾ ਬਈ। ਕਿ ਸੰਸਾਰ ਦੇ ਵਿੱਚ ਜੇ ਅੱਜ ਵੀ ਦੇਖੋ ਸੱਚ ਦੀ ਗੱਲ ਕਰੋ ਨਾ, ਤੁਹਾਡਾ ਵਿਰੋਧ ਤਾਂ ਹੋਵੇਗਾ, ਸਾਥ ਵਿਰਲੇ ਹੀ ਹੋਣਗੇ। ਝੂਠ ਦੀ ਗੱਲ ਕਰੋ, ਅੰਮ੍ਰਿਤ ਦੀ ਗੱਲ ਕਰੀਏ, ਗੁਰਮਤਿ ਦੀ ਗੱਲ ਕਰੀਏ, ਤੇ ਭਾਈ ਟਾਈਮ ਨਹੀਂ ਹੁੰਦਾ ਸਾਡੇ ਕੋਲ। ਜਦੋਂ ਅਸੀਂ ਗੱਲ ਕਰ ਦਈਏ ਵੀ ਫਲਾਨੀ ਜਗ੍ਹਾ ਦੇ ਉੱਤੇ ਉੱਥੇ ਲੰਗਰ ਵਰਤਾਇਆ ਜਾ ਰਿਹਾ, ਹੋਰ ਜਾ ਰਿਹਾ, ਇੰਨੇ ਪਦਾਰਥ ਵਰਤੇ ਜਾਂਦੇ ਆ, ਸਾਰੇ ਹੀ ਕੰਮ ਛੱਡ ਦਈਦੇ, ਕਹਿੰਦੇ ਇਹ ਕਿਹੜਾ ਰੋਜ਼ ਰੋਜ਼ ਆਉਣੇ। ਤੇ ਬੰਦਿਆ ਇਹ ਵੀ ਯਾਦ ਰੱਖਿਆ ਕਰ, ਮਨੁੱਖਾ ਦੇਹ ਵੀ ਤੇਰੀ ਰੋਜ਼ ਰੋਜ਼ ਨਹੀਂ ਤੈਨੂੰ ਮਿਲਣੀ, ਇਹਨੂੰ ਐਵੇਂ ਨਾ ਗਵਾਇਆ ਕਰ। ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣਹਾਰ। ਸਾਰਾ ਜਗ ਚੱਲਣ ਵਾਲਾ, ਜਗ ਕੀ ਹੈ? ਕੂੜੇ ਦਾ ਢੇਰ ਹੈ। ਕੂੜ ਕੂੜੇ ਨੇਹੁ ਲੱਗਾ, ਤੂੰ ਆਪ ਵੀ ਇੱਕ ਕੂੜ ਹੈ, ਤੂੰ ਵੀ ਇੱਕ ਬਿਨਸਨਹਾਰ ਹੈ। ਪ੍ਰੀਤ ਵੀ ਕਿੱਥੇ ਪਾਈ ਬੈਠਾ ਕਿ ਖੁਦ ਤਾਂ ਕੂੜ ਹੋਏਗਾ ਹੀ ਹੈਗਾ ਵਾ, ਇਹ ਤਾਂ ਉਹ ਗੱਲ ਹੋ ਗਈ ਕਿ ਮੈਲੇ ਕੱਪੜਿਆਂ ਨੂੰ ਭਾਈ ਅਸੀਂ ਮੈਲ ਨਾਲ ਹੀ ਧੋਣ ਲੱਗੇ ਹੋਏ ਹਾਂ ਤੇ ਕਦੇ ਨਿਖਾਰ ਨਹੀਂ ਆਵੇਗਾ। ਮੈਲੇ ਕੱਪੜੇ ਧੋਣੇ ਆ ਤੇ ਉਹਦੇ ਵਾਸਤੇ ਸਵੱਛ ਪਾਣੀ ਚਾਹੀਦਾ ਭਾਈ, ਤੇ ਤਦੀ ਉਹਦੇ ਚੋਂ ਮੈਲ ਉਤਰੇਗੀ ਨਾ, ਤभी ਮੈਲ ਕੱਢੀ ਜਾਏਗੀ। ਹੁਣ ਉਸੇ ਤਰ੍ਹਾਂ ਭਾਈ ਅਸੀਂ ਖੁਦ ਇੱਕ ਕੂੜ ਹੈ, ਸ੍ਰਿਸ਼ਟੀ ਸਾਰੀ ਕੂੜ ਹੈ, ਕੂੜ ਕੂੜੇ ਨੇਹੁ ਲੱਗਾ। ਕਿ ਮਨੁੱਖ ਖੁਦ ਤੋਂ ਇੱਕ ਕੂੜ ਹੈ, ਝੂਠ ਹੈ, ਤੇ ਜੁੜਿਆ ਵੀ ਕੂੜ ਦੇ ਨਾਲ ਹੀ ਹੋਏ ਹੈ। ਉਹ ਕਰ ਲਾ ਆਪਣੇ ਆਪ ਨੂੰ ਸਾਫ਼, ਤੈਨੂੰ ਪਾਤਸ਼ਾਹ ਨੇ ਕੂੜ ਦਾ ਦਰਜਾ ਦਿੱਤਾ ਹੋਇਆ, ਝੂਠ ਦਾ ਦਰਜਾ ਦਿੱਤਾ, ਸੱਚ ਨਾਲ ਜੁੜ ਜਾ, ਸੱਚ ਹੋ ਜਾਏਗਾ। ਸੱਚ ਕੌਣ ਹੈ? ਕੇਵਲ ਤੋਂ ਕੇਵਲ ਉਹ ਵਾਹਿਗੁਰੂ ਨਿਰੰਕਾਰ, ਉਹੀ ਸੱਚਾ, ਬਾਕੀ ਸਾਰਾ ਕੁਝ ਜੋ ਦੇਖਦੇ ਆ ਸਭ ਝੂਠ ਹੈ। ਕਿ ਖੁਦ ਕੂੜ ਚੋਂ ਨਿਕਲ ਸੱਚ ਨਾਲ ਜੁੜ, ਤੋ ਉਹ ਧੰਨਤਾ ਦੇ ਯੋਗ ਹੁੰਦੀਆਂ ਆਤਮਾ ਤੇ ਜਿਹੜੀਆਂ ਪ੍ਰਮਾਤਮਾ ਨੂੰ ਯਾਦ ਕਰਦੀ ਹੈ, ਜੋ ਅੱਠੇ ਪਹਿਰ ਯਾਦ ਕਰਦੀ ਹੈ। ਕਿ ਸਾਡੇ ਕੋਲ ਤਾਂ ਭਾਈ ਜਿਵੇਂ ਭਗਤ ਕਬੀਰ ਜੀ ਮਹਾਰਾਜ ਨੇ ਫਰਮਾਨ ਕੀਤਾ, ਕਹਿੰਦੇ ਵਾਹਿਗੁਰੂ ਨੂੰ ਜੇ ਤੈਨੂੰ ਪਤਾ ਕਲਯੁੱਗ ਤੋਂ ਇੰਨਾ ਗਰਸਿਆ ਹੋਇਆ ਨਾ, ਵਿਸ਼ਾ ਵਿਕਾਰਾਂ ਸਵਾਦਾਂ 'ਚ ਇੰਨਾ ਰਚਿਆ ਹੋਇਆ ਨਾ, ਤੇਰੇ ਕੋਲ ਵਾਹਿਗੁਰੂ ਲਈ ਟਾਈਮ ਹੀ ਨਹੀਂ ਹੈ। ਕਹਿੰਦੇ ਫਿਰ ਵੀ ਤੈਨੂੰ ਇੱਕ ਗੱਲ ਸਮਝਾਦਾ, ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤ ਸੇਤੀ ਗੋਸ਼ਟੀ ਜੋ ਕੀਨੇ ਸੁ। ਇੱਕ ਘੜੀ ਉਹ ਵੀ ਸਮਾਂ ਨਹੀਂ, ਅੱਧੀ ਕਰ ਲੈ, ਅੱਧੀ ਨਹੀਂ ਅੱਧੀ ਤੋਂ ਅੱਧੀ ਕਰ ਲੈ, ਉਹ ਜਿੰਨਾ ਵੀ ਸਮਾਂ ਜਪੇਗਾ ਤੇਰਾ ਸਫਲ ਹੋ ਜਾਊਗਾ। ਇੱਥੇ ਗੁਰਬਾਣੀ ਦਾ ਜੇ ਇੱਕ ਅੱਖਰ ਵੀ ਮਨ ਵਿੱਚ ਵਸ ਗਿਆ ਨਾ, ਏਕ ਅੱਖਰ ਹਰ ਮਨ ਵਸ, ਪੜ੍ਹਦੇ ਹੀ ਬਹੁਤ ਹੈ ਗ੍ਰੰਥ, ਕੋਈ ਛੱਡੇ ਹੀ ਕੋਈ ਨਹੀਂ ਹੈ। ਕਿ ਸੁਖਮਨੀ ਦੇ ਪੰਜ ਪੰਜ ਸੱਤ ਸੱਤ ਪਾਠ ਹੋ ਜਾਣਗੇ, ਪਰ ਭੁੱਲ ਗਈ ਹੈ ਕਿ ਇਸੇ ਗੁਰਬਾਣੀ ਦੇ ਵਿੱਚ ਫਰਮਾਨ ਆਉਂਦਾ, ਕਲ ਤਾਤੀ ਠਾਂਡਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਕਲਯੁਗ ਕਲ ਤਾਤੀ, ਹਵਾਵਾਂ ਚਾਰੋਂ ਤਰਫ ਚੱਲਦੀਆਂ ਨੇ। ਕਾਹਦੀਆਂ ਚੱਲਦੀਆਂ ਨੇ? ਕਲਯੁਗ ਦੀ। ਕਿਹਨੇ ਚਲਾਈਆਂ? ਅਸੀਂ ਚਲਾਈਆਂ, ਸਮੇਂ ਦੇ ਨਾਲ ਚੱਲ ਰਹੀਆਂ, ਬਦਲਾਵ ਹੋ ਰਹੇ ਆ ਭਾਈ। ਜਿਉਂ-ਜਿਉਂ ਭਾਈ ਵਿਗਿਆਨ ਦੇ ਵਿੱਚ ਵਾਧਾ ਹੋ ਰਿਹਾ ਹੈ, ਤੇ ਤਿਉਂ ਤਿਉਂ ਭਾਈ ਵਿਨਾਸ਼ ਹੋ ਰਿਹਾ ਇਨਸਾਨ ਦਾ ਵੀ, ਸ੍ਰਿਸ਼ਟੀ ਦਾ ਵੀ। ਆ ਦੇਖਦੇ ਹਨ, ਇਹ ਵਿਨਾਸ਼ ਹੀ ਹਨ ਕਿ ਕਿਸੇ ਸਮੇਂ ਜੰਗ ਯੁੱਧ ਹੁੰਦੇ ਸੀ ਤੀਰਾਂ ਭਾਲਿਆਂ ਦੇ ਨਾਲ, ਉਹ ਤਾਂ ਭਾਈ ਜਿਹਦੇ ਵੱਜਦਾ ਸੀ ਉਹੀ ਮਰਦਾ ਸੀ ਨਾ। ਤੇ ਜੇ ਹੁਣ ਤਕਨੀਕ ਚੱਲ ਪਈ ਹੈ, ਬਸ ਵੱਡੇ ਵੱਡੇ ਬੰਬ ਆ ਗਏ, ਐਟਮ ਬੰਬ, ਪਰਮਾਣੂ ਬੰਬ, ਨਿਊਕਲੀਅਰ ਬੰਬ, ਬਸ ਜਿੱਥੇ ਇੱਕ ਸੁੱਟ ਦਿੱਤਾ ਭਾਈ, ਉੱਥੇ ਮੁੜ ਕੇ ਕਿੰਨੇ ਸੌਆਂ ਸਾਲਾਂ ਤੱਕ ਪਤਾ ਨਹੀਂ ਕਿੰਨਾ ਰੇਡੀਏਸ਼ਨ ਰਹਿੰਦਾ ਉਹਦਾ। ਜੇ ਭਾਵ ਜੇ ਹੁਣ ਦੀ ਗੱਲ ਕਰੀਏ, ਜੰਗ ਲੱਗੀ ਹੋਈ ਹੈ ਨਾ ਈਰਾਨ ਤੇ ਇਜ਼ਰਾਈਲ ਦੀ, ਕੋਈ ਨਾ ਕੋਈ ਜੰਗ ਛਿੜੀ ਰਹਿੰਦੀ ਹੈ। ਰੂਸ ਯੂਕਰੇਨ ਹਲੇ ਖਤਮ ਨਹੀਂ ਹੋਈ, ਹੋਰ ਨਵੀਂ ਤੋਂ ਨਵੀਂ ਜੰਗ ਯੁੱਧ ਸ਼ੁਰੂ ਹੋ ਰਹੀ ਹੋਈ। ਜੰਗ ਉੱਥੇ ਹੈ, ਜੇ ਉੱਥੇ ਐਸੀ ਕੋਈ ਘਟਨਾ ਵਾਪਰੀ, ਕਿਸੇ ਨੇ ਐਸੇ ਐਟਮ ਬੰਬ, ਪਰਮਾਣੂ ਬੰਬ ਦਾ ਇਸਤੇਮਾਲ ਕਰ ਦਿੱਤਾ, ਤੁਹਾਡਾ ਕੀ ਖਿਆਲ ਆ ਤੁਸੀਂ ਸੇਫ ਬੈਠੇ? ਉਹਦੇ ਵਿੱਚੋਂ ਨਿਕਲਣ ਵਾਲਾ ਰੇਡੀਏਸ਼ਨ ਹੀ ਇੰਨਾ ਖਤਰਨਾਕ ਹੁੰਦਾ, ਉਹ ਫੈਲਦਾ ਹੀ ਜਾਂਦਾ ਫਿਰ ਭਾਈ ਗਾਂਹ ਦੀ ਗਾਂਹ। ਉਹਦਾ ਸੇਕ ਸਾਡੇ ਤੱਕ ਵੀ ਆਉਣਾ, ਅਸੀਂ ਵੀ ਖਤਮ ਹੋਣਾ, ਅਸੀਂ ਵੀ ਤੜਫ ਤੜਫ ਕੇ ਮਰਨਾ, ਫਸਲਾਂ ਨਹੀਂ ਹੋਣੀਆਂ, ਪਾਣੀ ਨਹੀਂ ਹੋਣਾ, ਤੇ ਤੜਫ ਤੜਫ ਕੇ ਮਰਾਂਗੇ, ਗਲ ਸੜ ਕੇ ਮਰਾਂਗੇ। ਕਿਉਂਕਿ ਤਰੱਕੀ ਹੋ ਗਈ, ਤਕਨੀਕ ਹੋ ਗਈ, ਵਿਨਾਸ਼ ਹੋ ਗਿਆ। ਤਰੱਕੀ ਕਰਨੀ ਸੀ ਧਰਮ ਦੀ, ਕਿ ਅਸੀਂ ਧਰਮ ਵੱਲ ਜ਼ਿਆਦਾ ਵਧੀਏ ਪਈ। ਜੇ ਹਰ ਕੋਈ ਬੰਦਾ ਇਹ ਗੱਲ ਸੋਚੇ ਕਿ ਇਹ ਤਾਂ ਭਈ ਜੋ ਸੰਸਾਰ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਜੇ ਹਰ ਕੋਈ ਗੱਲ ਇਸ ਪੰਕਤੀ ਨੂੰ ਸਮਝ ਲਵੇ ਤੇ ਇਹ ਤਾਂ ਕੁਝ ਹੋਵੇ ਨਾ। ਅਸੀਂ ਵਿਨਾਸ਼ ਵੱਲ ਲੱਗਿਆਂ ਦਿਨੋਂ ਦਿਨ, ਨਵੀਂ ਨਵੀਂ ਤਕਨੀਕ ਹੋ ਰਹੀ ਹੈ ਕਿ ਨਵੀਂ ਨਵੀਂ ਤਕਨੀਕ ਦੇ ਕਾਰਨ ਕਰਕੇ ਹੀ ਅਸੀਂ ਰੱਬ ਤੋਂ ਦੂਰ ਹੁੰਦੇ ਜਾਂਦੇ ਹਾਂ। ਅਸੀਂ ਉਸ ਤਕਨੀਕ ਦੇ ਨਾਲ ਜੁੜ ਗਏ ਹਾਂ। ਤਕਨੀਕਾਂ ਨੇ ਭਾਈ ਸਾਡੇ ਹੱਥਾਂ ਦੇ ਵਿੱਚ ਮੋਬਾਇਲ ਨੇ, ਟੀ ਵੀ ਨੇ, ਹੋਰ ਨੇ, ਇਹ ਨਹੀਂ ਸੀ। ਫਿਰ ਇੱਕੋ ਇੱਕ ਧਾਰਮਿਕ ਸਥਾਨ ਰਹਿੰਦਾ ਸੀ ਕਿ ਚਲੋ ਜਾ ਕੇ ਆਵਾਜ਼ ਸੁਣੀਏ। ਹੁਣ ਤਾਂ ਭਾਈ ਨਾ ਭਾਈ ਤੂੰ ਬੰਦ ਹੋ, ਛੇਤੀ ਕਰ, ਸਾਡਾ ਪ੍ਰੋਗਰਾਮ ਨਿਕਲਦਾ। ਭਾਵ ਅਸੀਂ ਕਲਯੁੱਗ ਨੇ ਕਿਤੋਂ ਆਉਣਾ ਨਹੀਂ, ਇੱਥੋਂ ਹੀ ਪੈਦਾ ਕਰ ਲਿਆ, ਅਸੀਂ ਪੈਦਾ ਕਰ ਲਿਆ। ਜੁੜਨਾ ਸੀ ਸੱਤ ਨਾਲ, ਝੂਠ ਦੇ ਨਾਲ ਐਸੇ ਜੁੜੇ ਹੋਏ, ਝੂਠ ਦੇ ਨਾਲ ਜੁੜ ਕੇ ਅਸੀਂ ਪਰਮਾਤਮਾ ਨੂੰ ਭੁੱਲੇ ਬੈਠੇ। ਹੁਣ ਜਿਹੜੀ ਪੰਕਤੀ ਸਤਿਗੁਰੂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾ ਰਹੇ ਹਨ, ਕਲ ਤਾਤੀ ਠਾਂਡਾ ਹਰਨ, ਕਿ ਕਲਯੁੱਗ ਦੀਆਂ ਤੱਤੀਆਂ ਹਵਾਵਾਂ ਚੱਲ ਰਹੀਆਂ ਨੇ, ਇਸ ਕਲਯੁੱਗ ਨੂੰ ਤੂੰ ਨਹੀਂ ਰੋਕ ਸਕਦਾ, ਇਹ ਤੋਂ ਤੂੰ ਬਚ, ਬਚਣ ਦੀ ਕੋਸ਼ਿਸ਼ ਕਰ। ਹੁਣ ਗਰਮੀ ਹੈ, ਗਰਮੀ ਹੈ, ਬਾਰਿਸ਼ ਹੈ, ਨਾ ਤਾਂ ਤੁਸੀਂ ਸਾਰੀ ਗਰਮੀ ਰੋਕ ਸਕਦੇ ਹੋ, ਹਾਂ ਪਰ ਆਪਣੇ ਲਈ ਉਪਰਾਲਾ ਕਰ ਸਕਦੇ ਹੈ। ਕੋਈ ਠੰਡੀ ਜਗ੍ਹਾ ਤੇ ਜਾਂਦਾ ਹੈ ਬੰਦਾ, ਕੋਈ ਕੂਲਰ, ਏਸੀ, ਹੋਰ ਇਸ ਤਰ੍ਹਾਂ ਦੀ ਵਸਤੂਆਂ ਇਸਤੇਮਾਲ ਕਰਦਾ ਨਾ, ਕਿ ਤੂੰ ਭਾਈ ਇਹ ਨਹੀਂ ਕਿ ਤੂੰ ਇੱਕ ਏਸੀ ਇੱਕ ਕੂਲਰ ਲਾ ਕੇ ਪੂਰੇ ਸੰਸਾਰ ਨੂੰ ਠੰਡਾ ਕਰ ਸਕਦਾ। ਇੱਥੇ ਤਾਂ ਸਮਾਂ ਇਹ ਹੈ ਕਿ ਆਪਣੇ ਆਪ ਨੂੰ ਜੇ ਬਚਾ ਲਈਏ, ਦੁਨੀਆ ਦੀ ਗੱਲ ਤਾਂ ਛੱਡੋ, ਦੁਨੀਆ ਨੂੰ ਨਹੀਂ ਤੂੰ ਬਚਾ ਸਕਦਾ, ਦੁਨੀਆ ਜਿੱਧਰ ਨੂੰ ਜਾ ਰਹੀ ਹੈ। ਇੱਥੇ ਤਾਂ ਅਸੀਂ ਖੁਦ ਬਾਹਰ ਆਣਾ ਹੈ। ਜਿਵੇਂ ਧੁੱਪ ਪੈ ਰਹੀ ਹੈ, ਗਰਮੀ ਪੈ ਰਹੀ ਹੈ, ਤੂੰ ਆਪਣੇ ਵਾਸਤੇ ਉਪਰਾਲਾ ਕਰ ਸਕਦਾ ਹੈ, ਸੰਸਾਰ ਪੂਰੇ ਵਾਸਤੇ ਨਹੀਂ ਉਪਰਾਲਾ ਕਰਦਾ ਕਿ ਮੈਂ ਪੂਰੇ ਸੰਸਾਰ ਦੇ ਵਿੱਚ ਠੰਡ ਪੈਦਾ ਕਰ ਦੂੰਗਾ। ਜਾਂ ਬਾਰਿਸ਼ ਹੋ ਰਹੀ ਹੈ, ਘਰ ਤੇਰਾ ਲੀਕੇਜ ਕਰਦਾ ਹੈ, ਤੇ ਭਾਈ ਤੂੰ ਉਸ ਨੂੰ ਸੰਭਾਲ ਕਿ ਮੈਂ ਬਾਰਿਸ਼ ਤਾਂ ਨਹੀਂ ਬੰਦ ਕਰ ਸਕਦਾ, ਕੋਈ ਕਰ ਸਕਦਾ? ਨਹੀਂ ਕਰ ਸਕਦੇ ਨਾ। ਬਾਰਿਸ਼ ਨੂੰ ਬੰਦ ਨਹੀਂ ਕਰ ਸਕਦੇ, ਪਰ ਆਪਣੇ ਵਾਸਤੇ ਅਸੀਂ ਉਪਰਾਲਾ ਕਰ ਸਕਦੇ ਹਾਂ ਕਿ ਇਹਦਾ ਪਾਣੀ ਅੰਦਰ ਨਾ ਆਵੇ। ਉਸੇ ਤਰ੍ਹਾਂ ਹੀ ਇਹ ਕਲਯੁਗ ਹੈ ਭਾਈ, ਇਹਨੂੰ ਕੋਈ ਨਹੀਂ ਖਤਮ ਕਰ ਸਕਦਾ ਕਿ ਇਸ ਕਲਯੁਗ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹਦੇ ਵਿੱਚ ਤਾਂ ਅਸੀਂ ਖੁਦ ਬਚਣਾ ਹੈ ਕਿ ਖੁਦ ਬਚਣਾ ਭਾਈ। ਇੱਥੇ ਹੁਣ ਜੋ ਮਸਲੇ ਚੱਲਦੇ ਹੈ ਕਿ ਨਵੇਂ ਨਵੇਂ ਮਸਲੇ ਰੋਜ਼ ਦੇ ਰੋਜ਼ ਖੜੇ ਹੋ ਜਾਂਦੇ ਹੈ, ਕਿ ਜਿਸ ਤਰ੍ਹਾਂ ਦਾ ਭਾਈ ਸਿੱਖ ਕੌਮ ਦੇ ਵਿੱਚ ਮਸਲਾ ਖੜਾ ਹੋਇਆ ਹੈ, ਇਹ ਜੋ ਕਲਯੁਗ ਅਸੀਂ ਦੇਖਦੇ ਉਹ ਨਹੀਂ ਬੰਦ ਹੋਣਾ ਭਾਈ। ਕਿੱਥੋਂ ਕਿੱਥੋਂ ਬੰਦ ਕਰੋਗੇ? ਬੰਦ ਤਾਂ ਤੁਹਾਤੋਂ ਇੱਥੋਂ ਨਹੀਂ ਹੋਣਾ ਜਿੱਥੇ ਬੈਠੇ ਆ ਪੰਜਾਬ ਦੀ ਧਰਤੀ ਦੇ ਉੱਤੇ। ਤੇ ਭਾਈ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ, ਉਹ ਤਾਂ ਭਾਈ ਹੁਣ ਇੰਟਰਨੈਸ਼ਨਲ ਨੇ ਭਾਈ, ਸੋਸ਼ਲ ਮੀਡੀਆ ਕਿਤੋਂ ਵੀ ਕੋਈ ਲੋਡ ਕਰ ਸਕਦਾ, ਉਹਨੂੰ ਤੁਸੀਂ ਬੰਦ ਨਹੀਂ ਕਰ ਸਕਦੇ। ਇੱਥੋਂ ਅਸੀਂ ਖੁਦ ਬਚਣਾ ਕਿ ਅਸੀਂ ਦੇਖਣਾ ਹੀ ਨਹੀਂ ਬਈ। ਜੇ ਖੁਦ ਦੇਖਦੇ ਹੋ, ਸਮਝ ਹੀ ਤੁਹਾਨੂੰ ਤਦ ਆਉਂਦੀ ਏ। ਗੁਰੂ ਨਾਨਕ ਸਾਹਿਬ ਦੀ ਅੱਖ ਹੋਵੇ, ਗੁਰੂ ਨਾਨਕ ਸਾਹਿਬ ਦੀ ਅੱਖ ਹੋਵੇ ਤੇ ਗੁਰਬਾਣੀ ਤੂੰ ਪੜ੍ਹਦਾ ਹੋਵੇ, ਤੇ ਗੁਰਬਾਣੀ ਕੀ ਕਹਿੰਦੀ ਏ ਕਿ ਗੁਰਬਾਣੀ ਕਹਿੰਦੇ ਆ, ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਜਾਣੀ। ਕਿ ਗੁਰੂ ਨਾਨਕ ਸਾਹਿਬ ਨੇ ਤੈਨੂੰ ਐਸੀ ਅੱਖ ਦਿੱਤੀ ਹੈ ਕਿ ਇੱਕ ਮਾਸ ਨੂੰ ਦੇਖ ਕੇ ਤੇਰੇ ਅੰਦਰ ਵਿਕਾਰ ਜਾਗਣ।
ਉਹ ਭਾਈ ਤੈਨੂੰ ਗੁਰੂ ਨਾਨਕ ਸਾਹਿਬ ਨੇ ਉਹ ਅੱਖ ਦੇਖੀ ਦਿੱਤੀ ਹੋਈ ਹੈ ਜਿਸ ਅੱਖ ਨਾਲ ਤੂੰ ਕੀ ਦੇਖਣਾ ਕਿ ਸਿੱਖ ਹੋਵੇ ਗੁਰੂ ਨਾਨਕ ਸਾਹਿਬ ਦਾ, ਉਹ ਪਤਾ ਕੀ ਦੇਖਦਾ? ਜੈ ਜੈ ਪੇਖੂ ਤੈ ਹਜੂਰ। ਕਹਿੰਦੇ ਮੈਂ ਜਿੱਧਰ ਦੇਖਦਾ ਵਾਂ, ਇੱਕ ਸਿੱਖ ਦੀ ਗੱਲ ਆ, ਸੱਚੇ ਸਿੱਖ ਦੀ, ਕਿ ਸੱਚਾ ਸਿੱਖ ਕੀ ਦੇਖਦਾ? ਜੈ ਜੈ ਪੇਖੂ ਤੈ ਹਜੂਰ, ਕਿ ਜਿੱਥੇ ਜਿੱਥੇ ਮੈਂ ਦੇਖਦਾ ਉੱਥੇ ਕੇਵਲ ਤੋਂ ਕੇਵਲ ਵਾਹਿਗੁਰੂ ਹੈ, ਨਿਰੰਕਾਰ ਹੈ, ਅਕਾਲ। ਤੇ ਅੱਜ ਦਾ ਸਿੱਖ ਕੀ ਦੇਖਦਾ ਫਿਰ? ਇਹਨੂੰ ਕੇਵਲ ਤੋਂ ਕੇਵਲ ਸਰੀਰ ਦਿਖਦੇ ਹੈ ਕਿ ਸਰੀਰਾਂ ਵੱਲ ਦੇਖਣ ਲੱਗਿਆ ਹੋਇਆ ਭਾਈ, ਕਿ ਤੂੰ ਭਾਈ ਸਿੱਖ ਨਹੀਂ ਹੈ, ਤੂੰ ਇੱਕ ਨਕਲੀ ਹੈ, ਇੱਕ ਡੁਪਲੀਕੇਟ ਹੈ, ਤੂੰ ਭੇਖੀ ਹੈ। ਸਿੱਖ ਹੋਵੇਂਗਾ, ਦੁਨੀਆ ਕਿੱਧਰ ਨੂੰ ਜਾਂਦੀ ਹੈ ਜਾਵੇ ਭਾਈ, ਮੇਰੇ ਤੇ ਫਰਕ ਕਿਵੇਂ ਪੈ ਜਾਊਗਾ? ਪਰ ਤੇਰੇ ਅੰਦਰ ਹੀ ਵਿਕਾਰ ਵਸਿਆ ਹੋਇਆ ਹੈ, ਵਿਕਾਰਾਂ ਦਾ ਭਰਿਆ ਹੋਇਆ ਭਾਈ, ਤੂੰ ਖੁਦ ਹੀ ਵਿਕਾਰਾਂ ਦਾ ਭਰਿਆ ਹੋਇਆ ਵਾ ਤੇ ਦੂਸਰੇ ਨੂੰ ਮਤ ਦਿੰਦਾ ਹੈ, ਸੋਝੀ ਦਿੰਦਾ ਹੈ। ਇਹ ਕਲਯੁਗ ਹੈ। ਇਸ ਕਲਯੁਗ ਦੇ ਵਿੱਚ ਪਾਤਸ਼ਾਹ ਕਹਿੰਦੇ ਕਲ ਤਾਤੀ, ਤੇ ਤੱਤੀਆਂ ਹਵਾਵਾਂ ਜਿਹੜੀਆਂ ਕਲਯੁਗ ਦੀਆਂ, ਇਹ ਤੋਂ ਬਚਦਾ ਕੌਣ ਆ? ਠੰਡਾ ਕੀ ਹੈ ਇੱਥੇ? ਠਾਢਾ ਹਰਿ ਨਾਉ ਸਿਮਰ ਸਿਮਰ ਸਦਾ ਸੁਖ। ਕਿ ਉਸ ਵਾਹਿਗੁਰੂ ਦਾ ਨਾਮ ਜਪ, ਬੰਦਗੀ ਕਰ। ਤੂੰ ਕਿਹੜੀ ਦੁਨੀਆ ਵੱਲ ਤੁਰਿਆ ਫਿਰਦਾ? ਤੂੰ ਦੁਨੀਆ ਨੂੰ ਨਹੀਂ ਸੰਭਾਲ ਸਕਦਾ, ਜਿਵੇਂ ਤੂੰ ਵਾਰਸ ਨੂੰ ਨਹੀਂ ਸੰਭਾਲ ਸਕਦਾ ਕਿ ਤੇਰੇ ਹੁਕਮ ਦੇ ਵਿੱਚ ਵਾਰਸ ਬੰਦ ਹੋ ਜੂ, ਕਿ ਤੇਰੇ ਹੁਕਮ ਦੇ ਵਿੱਚ।